ਮੋਗਾ ਦੇ ਵਾਰਡ ਨੰਬਰ 23 ਦੇ ਵਿੱਚ ਪਿਛਲੇ 10 ਦਿਨਾਂ ਤੋਂ ਟੂਟੀਆਂ ਦੇ ਵਿੱਚ ਆ ਰਿਹਾ ਗੰਦਾ ਪਾਣੀ, ਜਿਸ ਕਾਰਨ ਲੋਕ ਹੋ ਰਹੇ ਹਨ ਬਿਮਾਰ ਅਤੇ ਪਿਛਲੇ 10 ਦਿਨਾਂ ਤੋਂ ਪਾਣੀ ਦੀ ਕਰ ਰਹੇ ਹਨ ਮੰਗ ਅਤੇ ਉਹਨਾਂ ਨੂੰ ਪਾਣੀ ਲੈਣ ਵਾਸਤੇ ਆਉਣਾ ਪੈਂਦਾ ਹੈ ਬਾਜ਼ਾਰ। ਉੱਥੇ ਹੀ ਉਹਨਾਂ ਨੇ ਕਿਹਾ ਕਿ ਉਹ ਪਾਣੀ ਪੀ ਕੇ ਬਿਮਾਰ ਹੋ ਰਹੇ ਹਨ ਅਤੇ ਛੋਟੇ ਬੱਚਿਆਂ ਨੂੰ ਬਿਮਾਰੀਆਂ ਦਾ ਖਤਰਾ ਹੈ, ਜਿਸ ਨੂੰ ਲੈ ਕੇ ਉਹਨਾਂ ਵੱਲੋਂ ਕੌਂਸਲਰ ਨਾਲ ਵੀ ਗੱਲਬਾਤ ਕੀਤੀ ਗਈ ਅਤੇ ਪਿਛਲੇ 10 ਦਿਨਾਂ ਤੋਂ ਕੋਈ ਵੀ ਸੁਣਵਾਈ ਨਹੀਂ ਹੋਈ, ਜਿਸ ਦੇ ਚੱਲਦੇ ਅੱਜ ਉਹ ਮੋਗਾ ਨਗਰ ਨਿਗਮ ਮੇਅਰ ਨੂੰ ਜਿਹੜਾ ਮੰਗ ਪੱਤਰ ਦੇਣ ਲਈ ਪਹੁੰਚੇ। ਅਤੇ ਤੁਸੀਂ ਤਸਵੀਰਾਂ ਵਿੱਚ ਦੇਖ ਸਕਦੇ ਹੋ ਕਿਸ ਤਰ੍ਹਾਂ ਦਾ ਜਿਹੜਾ ਪਾਣੀ ਹੈ ਤੁਹਾਨੂੰ ਸਾਹਮਣੇ ਨਜ਼ਰ ਆ ਰਿਹਾ ਕਿ ਪਾਣੀ ਇਹ ਪੀ ਸਕਦੇ ਹਨ ਜਾਂ ਨਹੀਂ ਪੀ ਸਕਦੇ। ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸਿਓ। ਪਾਣੀ ਦੇ ਹਾਲਾਤ ਤੁਸੀਂ ਦੇਖ ਸਕਦੇ ਹੋ ਕਿਸ ਤਰ੍ਹਾਂ ਟੂਟੀ ਦੇ ਵਿੱਚੋਂ ਪਾਣੀ ਆ ਰਿਹਾ, ਸੀਵਰੇਜ ਦਾ ਪਾਣੀ ਇਸ ਵਿੱਚ ਰਲ ਰਿਹਾ, ਜਿਸ ਨੂੰ ਲੈ ਕੇ ਮਹੱਲਾ ਨਿਵਾਸੀ ਅੱਜ ਮੇਅਰ ਕੋਲੇ ਪਹੁੰਚੇ ਅਤੇ ਉਹਨਾਂ ਨੇ ਕੀ ਕਿਹਾ, ਆਓ ਸੁਣਦੇ ਹਾਂ।
ਪਹਿਲਾਂ ਮੇਰੇ ਕੋਲ ਹੋਰ ਵੀ ਬੰਦੇ ਆਏ ਸੀਗੇ, ਪਤਾ ਨੀ ਕੌਣ ਆਇਆ ਸੀਗਾ 23 ਨੰਬਰ ਵਾਰਡ ਆਹੀ ਕਹਿੰਦਾ ਰਤਨ ਸਾਹਿਬ ਨੇ ਪੂਰੇ। ਮੇਰੇ ਕੋਲ ਉਹ ਬੀਬੀਆਂ ਭੈਣਾਂ ਵਾਹਵਾ ਆਈਆਂ ਸੀਗੀਆਂ ਤੇ ਕੱਲ ਸੀਵਰੇਜ ਦੀ ਪ੍ਰੋਬਲਮ ਤੁਹਾਡੀ ਪੂਰੀ ਪ੍ਰੋਪਰ ਹੱਲ ਹੋ ਗਈ ਆ। ਹੁਣ ਅੱਗੇ ਪੂਰੀ ਵਧੀਆ ਚੱਲ ਰਹੀ ਆ, ਸੀਵਰੇਜ ਕੋਈ ਪ੍ਰੋਬਲਮ ਨਹੀਂ, ਕੋਈ ਬੰਦ ਆ ਵੀ ਜਿਹੜੀ ਕਹੀਏ ਜਿਹੜੀ ਰਹੀ ਤੁਹਾਡੀ ਪਾਣੀ ਗੰਦੇ ਆਉਣ ਦੀ ਗੱਲ, ਉਹ ਜਿਹੜੀ ਆਪਣੀ ਵਾਟਰ ਸਪਲਾਈ ਦੀ ਟੀਮ ਆ ਜਿਹੜੀ ਜੇਈ ਸਾਹਿਬ ਨਾਲ ਲੈ ਕੇ ਉਹ ਤੁਹਾਡੇ ਕੋਲ ਵਾਰਡ ਤੇ ਪਹੁੰਚ, ਬਲਕਿ ਪਹੁੰਚ ਗਏ ਹੋਣੇ ਜਾਂ ਪਹੁੰਚਣ ਵਾਲੇ ਹੋਣੇ।
ਭਾਰਤ ਬੰਸਲ।
ਕਿੱਥੋਂ ਦੇ ਰਹਿਣ ਵਾਲੇ ਹੋ?
ਮੈਂ ਵਾਰਡ ਨੰਬਰ 23 ਦਾ ਵਸਨੀਕ ਹਾਂ।
ਅੱਜ ਤੁਸੀਂ ਨਗਰ ਨਿਗਮ ਪਹੁੰਚੇ ਹੋ, ਕੀ ਪ੍ਰੋਬਲਮ ਕੀ ਆ ਰਹੀ ਹੈ ਤੁਹਾਨੂੰ?
ਸਾਡੇ 10-12 ਦਿਨ ਤੋਂ ਲਗਾਤਾਰ ਸੀਵਰੇਜ ਦਾ ਪਾਣੀ ਆ ਰਿਹਾ ਟੂਟੀਆਂ ਦੇ ਵਿੱਚ, ਤੇ ਉਸ ਤੋਂ ਬਾਅਦ ਹੁਣ ਜਿਹੜਾ ਪਾਣੀ ਆ ਰਿਹਾ ਉਹਦੇ ਚ ਸਮੈਲ ਆ ਰਹੀ ਹੈ, ਜਿਹਦੇ ਨਾਲ ਸਾਡੇ ਪੇਟ ਵਗੈਰਾ ਮਤਲਬ ਕਿ ਖਰਾਬ ਹੋ ਰਹੇ ਆ, ਬੱਚੇ ਵੀ ਬਿਮਾਰ ਹੋ ਰਹੇ ਆ।
ਤੇ ਤੁਸੀਂ ਮਿਲੇ ਸੀ ਐਮਸੀ ਵਗੈਰਾ ਨੂੰ, ਮੇਅਰ ਸਾਹਿਬ ਨੂੰ ਮਿਲੇ ਸੀ?
ਐਮਸੀ ਨੂੰ ਮਿਲੇ ਸੀ, ਉਹ ਪਹਿਲਾਂ ਕਹਿੰਦਾ ਮੈਂ ਕਹਿਤਾ, ਉਹ ਕਹਿਣ ਦੇ ਦੌਰਾਨ ਹੀ ਮਤਲਬ ਕਿ ਕੋਈ ਸਾਡਾ ਮਸਲਾ ਪਹਿਲਾਂ ਹੱਲ ਨਹੀਂ ਹੋਇਆ। ਤੇ ਅੱਜ ਅਸੀਂ ਕਮੇਟੀ ਘਰ ਆਏ ਹਾਂ, ਸਾਨੂੰ ਇਹਨਾਂ ਨੇ ਮੇਅਰ ਸਾਹਿਬ ਨੂੰ ਮਿਲਣ ਆਏ ਹਾਂ। ਇੱਥੇ ਸਾਨੂੰ ਐਸਡੀਐਮ ਸਾਹਿਬ ਮੈਨੂੰ ਮਿਲੇ ਸੀਗੇ, ਉਹ ਕਹਿੰਦੇ ਅਸੀਂ ਟੀਮ ਕੱਲ ਭੇਜੀ ਸੀਗੀ ਸੀਵਰੇਜ ਦੀ, ਬਾਕੀ ਵਾਟਰ ਸਪਲਾਈ ਦਾ ਜਿਹੜਾ ਸਾਡੀ ਟੀਮ ਭੇਜੀ ਹੋਈ ਹੈ, ਅਸੀਂ ਉਹਨੂੰ ਦੇਖ ਰਹੇ ਹਾਂ। ਅਸੀਂ ਉਹ ਮੰਗ ਪੱਤਰ ਦੇਣ ਵਾਸਤੇ ਸਪੈਸ਼ਲ ਆਏ ਹਾਂ ਕਿ ਸਾਡਾ ਕੰਮ ਜਲਦੀ ਤੋਂ ਜਲਦੀ ਕਰਵਾਇਆ ਜਾਵੇ।
ਕਿੰਨੇ ਦਿਨਾਂ ਤੋਂ ਪ੍ਰੋਬਲਮ ਆ ਰਹੀ ਤੁਹਾਨੂੰ?
ਇਹ 10 ਦਿਨਾਂ ਤੋਂ ਆ ਰਹੀ ਹੈ।
ਤੇ 10 ਦਿਨਾਂ ਦੇ ਵਿੱਚ ਕਿਸੇ ਅਧਿਕਾਰੀ ਨੇ ਕੋਈ ਗੇੜਾ ਨਹੀਂ ਮਾਰਿਆ ਪਹਿਲਾਂ ਜੀ?
ਨਾ ਜੀ, ਪਹਿਲਾਂ ਕਿਸੇ ਨੇ ਨਹੀਂ ਮਾਰਿਆ 4-5 ਦਿਨ। ਉਸ ਤੋਂ ਬਾਅਦ ਕੀ ਹੋਇਆ, ਅਸੀਂ ਪ੍ਰੈਸ ਨਿਊਜ਼ ਦਿੱਤੀਆਂ, ਉਸ ਤੋਂ ਬਾਅਦ ਇਹ ਗਏ ਹੈ।
ਹੁਣ ਕੀ ਕਹਿੰਦੇ, ਮਸਲਾ ਹੱਲ ਹੋ ਜਾਏਗਾ?
ਮਸਲਾ ਕਹਿੰਦੇ ਆ ਤੁਹਾਡਾ ਮਸਲਾ ਇੱਕ ਦੋ ਦਿਨਾਂ 'ਚ ਹੱਲ ਕਰਵਾ ਦਿੰਦੇ ਆ, ਬਾਕੀ ਇਹ ਪਤਾ ਨਹੀਂ ਵੀ ਹੋਏਗਾ ਜਾਂ ਨਹੀਂ ਹੋਏਗਾ, ਇਹ ਇਹਨਾਂ ਨੂੰ ਪਤਾ।
ਅੱਜ ਮੇਅਰ ਸਾਹਿਬ ਮੰਗ ਪੱਤਰ ਦੇਣਾ ਹੈ?
ਹਾਂਜੀ, ਮੰਗ ਪੱਤਰ ਦੇਣਾ ਹੈ ਮੇਅਰ ਸਾਹਿਬ ਨੂੰ।
ਨਗਰ ਨਿਗਮ ਵੱਲੋਂ, ਸਮੂਹ ਅਫਸਰ ਸਾਹਿਬ ਵੱਲੋਂ ਹਮੇਸ਼ਾ ਹੀ ਜਿਹੜੀ ਕਿ ਆਪਣੀ ਡਿਊਟੀ ਹੈ ਜਿਹੜੀ ਤਨਦੇਹੀ ਨਾਲ ਨਿਭਾਈ ਜਾਂਦੀ ਆ। ਤੇ ਜਿੱਥੇ ਕਿ ਮੈਂ ਆਪਣੀ ਆਪਦੀ ਗੱਲ ਕਰਾਂ, ਅਸੀਂ 10 ਵਜੇ ਇੱਥੇ ਆਪਣੀ ਡਿਊਟੀ ਤੇ ਬਿਰਾਜਮਾਨ ਹੁੰਦੇ ਹਾਂ ਤੇ ਸ਼ਾਮ ਨੂੰ 5 ਵਜੇ ਜਾਂਦੇ ਹਾਂ। ਮੇਰੇ ਕੋਲੇ ਪਰਸੋਂ ਜਿਹੜੀ ਇਨਫੋਰਮੇਸ਼ਨ ਆਈ ਸੀਗੀ ਜਿਹੜੀ ਕਿ 23 ਨੰਬਰ ਵਾਰਡ ਦੇ ਵਿੱਚ ਜਿਹੜੀ ਸੀਵਰੇਜ ਦੀ ਪ੍ਰੋਬਲਮ ਆ ਜਾਂ ਗੰਦੇ ਪਾਣੀ ਦੀ ਪ੍ਰੋਬਲਮ ਆ, ਤੇ ਕੱਲ ਅਸੀਂ ਨਾਲ ਹੀ ਦੀ ਨਾਲ ਜਿਹੜੇ ਕਿ ਸਾਡੇ ਨਗਰ ਨਿਗਮ ਦੇ ਅਫਸਰ ਸਾਹਿਬ ਆ, ਉਹਨਾਂ ਵੱਲੋਂ ਜਿਹੜੀ ਕਿ 23 ਨੰਬਰ ਵਾਰਡ ਦੇ ਵਿੱਚ ਜਿਹੜੀ ਸੀਵਰੇਜ ਦੀ ਜਿਹੜੀ ਕਿ ਸਪਲਾਈ ਸੀ, ਪੂਰੀ ਐਨ ਵਧੀਆ ਸੁਚੱਜੇ ਢੰਗ ਨਾਲ ਚਲਾਈ ਆ। ਜਿੱਥੇ ਗੱਲ ਕਰਦੇ ਆ ਗੰਦੇ ਪਾਣੀ ਦੀ, ਅੱਜ ਜਿਹੜੀ ਆ ਨਗਰ ਨਿਗਮ ਵੱਲੋਂ ਜਿਹੜੀ ਕਿ ਟੀਮ ਆ, ਜਸਵੀਰ ਸਿੰਘ ਜੀ ਜਾਂ ਹੋਰ ਵੀ ਅਫਸਰ ਸਾਹਿਬ ਆ ਜਾਂ ਸਾਡੇ ਮੁਲਾਜ਼ਮ ਆ, ਅੱਜ 23 ਨੰਬਰ ਵਾਰਡ ਦੇ ਵਿੱਚ ਭੇਜੇ ਆ। ਜਿਹੜੀ ਵੀ ਕੋਈ ਪ੍ਰੋਬਲਮ ਹੋਊਗੀ, ਉਹ ਹੱਲ ਕੀਤੀ ਜਾਊਗੀ, ਕਿਉਂਕਿ ਹਮੇਸ਼ਾ ਹੀ ਕੋਸ਼ਿਸ਼ ਇਹੀ ਆ ਕਿ ਜਿੱਥੇ ਵੀ ਕੋਈ ਸੇਵਾ ਦਿੱਤੀ ਆ ਸਤਿਗੁਰ ਨੇ, ਤੇ ਤਨਦੇਹੀ ਨਾਲ ਨਿਭਾਈ ਜਾਵੇ।